ਮੋਦੀ ਜੋਗੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੀਤੇ ਦਿਨੀ ਯੂਪੀ ਦੇ Lakhimpur Kheri ਵਿਖੇ ਭਾਜਪਾ ਦੇ ਕੇਂਦਰੀ ਮੰਤਰੀ ਦੇ ਲੜਕੇ ਦੇ ਵੱਲੋਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਤੇ ਕੀਤੇ ਗਏ ਹਮਲੇ ਦੇ ਦੌਰਾਨ ਕਵਰੇਜ ਕਰ ਰਹੇ ਪੱਤਰਕਾਰ raman kashyap ਦੀ ਹੱਤਿਆ ਦੇ ਰੋਸ ਵਜੋਂ ਅੱਜ ਰਾਏਕੋਟ ਦੇ ਪੱਤਰਕਾਰਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਨਾਲ ਹੀ ਕੈਂਡਲ ਮਾਰਚ ਕੱਢ ਕੇ ਸ਼ਹੀਦ ਪੱਤਰਕਾਰ raman kashyap ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਮੌਕੇ press club sub division Raikot ਦੇ ਵੱਲੋਂ ਦਲਵਿੰਦਰ ਸਿੰਘ ਰਸ਼ੀਨ ਦੀ ਅਗਵਾਈ ਵਿੱਚ ਕੀਤੇ ਜਾ ਰਹੇ ਪ੍ਰਦਰਸ਼ਨ ਦਾ ਸੂਬਾਈ ਸਕੱਤਰ ਕਾਮਰੇਡ ਦਲਜੀਤ ਕੁਮਾਰ ਗੋਰਾ ਨੇ ਸਾਥੀਆਂ ਸਮੇਤ ਸਾਥ ਦਿੱਤਾ। ਇਸ ਮੌਕੇ ਸੀਨੀਅਰ ਪੱਤਰਕਾਰ ਬਲਵਿੰਦਰ ਸਿੰਘ ਲਿੱਤਰ ਅਤੇ ਕਾਮਰੇਡ ਦਲਜੀਤ ਕੁਮਾਰ ਗੋਰਾ ਨੇ ਸੰਬੋਧਿਤ ਕਰਦਿਆਂ ਆਖਿਆ ਕਿ ਮੌਜੂਦਾ ਸਮੇਂ ਦੇ ਦੌਰਾਨ ਦੇਸ਼ ਦੇ ਵਿੱਚ ਪੱਤਰਕਾਰਾਂ ਤੇ ਹਮਲੇ ਕਾਫੀ ਵੱਧ ਗਏ ਨੇ, ਬਲਕਿ Lakhimpur Kheri ਵਾਲੀ ਘਟਨਾ ਕਾਫੀ ਮੰਦਭਾਗੀ ਹੈ, ਜਿਸ ਦੌਰਾਨ ਜ਼ਾਲਮਾਨਾ ਤਰੀਕੇ ਦੇ ਨਾਲ ਬੇਕਸੂਰ ਕਿਸਾਨਾਂ ਅਤੇ ਪੱਤਰਕਾਰ raman kashyap ਨੂੰ ਬੁਰੀ ਤਰ੍ਹਾਂ ਕੁਚਲ ਕੇ ਕਤਲ ਕੀਤਾ ਗਿਆ।
ਫੜੀ ਹੋਈ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ ਜੀ?
ਮੈਂ ਸੰਤੋਖ ਗਿੱਲ।
ਕੀ ਕੀ ਪ੍ਰੋਗਰਾਮ ਸਰ ਅੱਜ ਦਾ?
ਅੱਜ ਜਿਹੜੇ ਸਾਡੇ ਉੱਤਰ ਪ੍ਰਦੇਸ਼ ਦੇ ਵਿੱਚ Lakhimpur Kheri ਦੇ ਵਿੱਚ ਜਿਹੜੀ ਦਰਦਨਾਕ ਘਟਨਾ ਵਾਪਰੀ ਆ, ਜਿਹਦੇ 'ਚ ਬਹੁਤ ਸਾਰੇ ਕਿਸਾਨ ਜਿਹੜੇ ਨੇ ਉਹ ਸ਼ਹੀਦ ਹੋਏ ਨੇ, ਤੇ ਉਹਨਾਂ ਕਿਸਾਨਾਂ ਦੀ ਕਵਰੇਜ ਕਰਨ ਲਈ ਗਏ ਸਾਡੇ ਇੱਕ ਪੱਤਰਕਾਰ ਜਿਹੜੇ ਸਥਾਨਕ ਮੀਡੀਆ ਨਾਲ ਸੰਬੰਧ ਰੱਖਦੇ ਸੀ, raman kashyap, ਉਹਨਾਂ ਦਾ ਵੀ ਜਿਹੜਾ ਸ਼ਹਾਦਤ ਉੱਥੇ ਹੋਈ ਆ ਔਰ ਬੇਰਹਿਮੀ ਨਾਲ ਉਹਨਾਂ ਨੂੰ ਗੱਡੀਆਂ ਦੇ ਥੱਲੇ ਦੇ ਕੇ ਦਰੜਿਆ ਗਿਆ। ਹਾਲਾਂਕਿ ਰਮਨ ਦੇ ਪਿਤਾ ਜੀ ਦਾ ਤਾਂ ਇਹ ਵੀ ਦੋਸ਼ ਹੈ ਭਈ ਉਹ ਗੱਡੀ ਥੱਲੇ ਦਰੜੇ ਜਾਣ ਤੋਂ ਬਾਅਦ ਬਚ ਗਿਆ ਸੀ, ਲੇਕਿਨ ਬਾਅਦ ਦੇ ਵਿੱਚ ਉਹ ਗੋਲੀ ਦਾ ਸ਼ਿਕਾਰ ਹੋ ਗਿਆ। ਲੇਕਿਨ ਹਾਲੇ ਤੱਕ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਭਈ ਉੱਥੇ ਜਿਹੜੇ ਸਰਕਾਰੀ ਅਧਿਕਾਰੀ ਨੇ, ਜਿਹੜੇ ਡਾਕਟਰ ਵੀ ਨੇ, ਉਹ ਵੀ ਦਬਾਅ ਹੇਠ ਕੰਮ ਕਰ ਰਹੇ ਨੇ, ਕਿਉਂਕਿ ਜਿਹੜੇ ਦੋਸ਼ੀ ਨੇ ਉਹਨਾਂ ਦੇ ਵਿੱਚ ਦੇਸ਼ ਦੇ ਗ੍ਰਹਿ ਰਾਜ ਮੰਤਰੀ ਅਜੇ ਮਿਸ਼ਰਾ ਤੇ ਉਹਨਾਂ ਦਾ ਪੁੱਤਰ ਜਿਹੜਾ ਉਹ ਦੋਨੋਂ ਸ਼ਾਮਲ ਨੇ, ਤੇ ਉਹਨਾਂ ਦੇ ਉੱਤੇ ਮੁਕੱਦਮਾ ਦਰਜ ਹੋਇਆ ਤੇ ਉਹਨਾਂ ਨੂੰ ਬਚਾਉਣ ਲਈ ਸਰਕਾਰ ਹਰ ਯਤਨ ਕਰ ਰਹੀ ਆ। ਇਸ ਦੇ ਖਿਲਾਫ ਅੱਜ ਰਾਏਕੋਟ ਦੇ press club ਤਹਿਸੀਲ ਰਾਏਕੋਟ ਵੱਲੋਂ ਇਹ ਜਿਹੜਾ ਸਮਾਗਮ ਕੀਤਾ ਗਿਆ ਸੀ। ਇਹਦੇ 'ਚ ਕੁਝ ਮਜ਼ਦੂਰ ਜਥੇਬੰਦੀਆਂ ਦੇ ਆਗੂ ਵੀ ਸਾਥੀ ਆਏ ਨੇ, ਉਹਨਾਂ ਦਾ ਵੀ ਧੰਨਵਾਦ ਆ। ਤੇ ਅੱਜ ਸ਼ਾਮੀ ਏਡੀਸੀ Lakhimpur Kheri ਜਿਹੜੇ ਨੇ ਉਹ ਜਦੋਂ ਪਤਾ ਲੱਗਿਆ ਵੀ ਸਾਰੇ ਦੇਸ਼ 'ਚ ਪੱਤਰਕਾਰਾਂ ਵੱਲੋਂ ਆਵਾਜ਼ ਬੁਲੰਦ ਕੀਤੀ ਜਾ ਰਹੀ ਆ, ਤੇ ਅੱਜ ਉਹ ਜਿਹੜਾ ਕਿਸਾਨਾਂ ਨੂੰ ਮੁਆਵਜ਼ਾ ਦੇਣਾ ਸੀ ਪੰਤਾਲੀ ਲੱਖ ਰੁਪਈਆ ਸ਼ਹੀਦ ਕਿਸਾਨਾਂ ਨੂੰ, ਉਹ ਪੰਤਾਲੀ ਲੱਖ ਰੁਪਏ ਦਾ ਚੈੱਕ ਉਹਨਾਂ ਨੂੰ ਵੀ ਦੇ ਦਿੱਤਾ ਗਿਆ। ਤੇ ਪੰਜਾਬ ਦੇ ਮੁੱਖ ਮੰਤਰੀ ਚੰਨੀ ਤੇ ਭੂਪੇਸ਼ ਬਘੇਲ ਜਿਹੜੇ ਛੱਤੀਸਗੜ੍ਹ ਦੇ ਮੁੱਖ ਮੰਤਰੀ ਨੇ, ਉਹਨਾਂ ਵੱਲੋਂ ਵੀ ਉੱਥੇ ਦੌਰਾ ਕੀਤਾ ਗਿਆ। ਅੱਜ ਉਹ ਵੀ ਗਏ ਨੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਲਈ। ਉਹਨਾਂ ਨੇ raman kashyap ਦੇ ਪਰਿਵਾਰ ਨਾਲ ਵੀ ਦੁੱਖ ਸਾਂਝਾ ਕੀਤਾ ਔਰ ਉਹਨਾਂ ਨੂੰ ਵੀ ਜਿਹੜਾ ਪੰਜਾਬ ਸਰਕਾਰ ਵੱਲੋਂ ਤੇ ਭੂਪੇਸ਼ ਜਿਹੜੀ ਬਘੇਲ ਦੀ ਸਰਕਾਰ ਆ ਛੱਤੀਸਗੜ੍ਹ ਦੀ, ਉਹਨਾਂ ਵੱਲੋਂ ਵੀ ਪੰਜਾਹ ਪੰਜਾਹ ਲੱਖ ਰੁਪਏ ਦੀ ਜਿਹੜੀ ਸਹਾਇਤਾ ਰਾਸ਼ੀ ਆ ਉਹ ਦੇਣ ਦਾ ਐਲਾਨ ਕੀਤਾ ਗਿਆ। ਤੇ ਸਾਡੇ ਪੱਤਰਕਾਰ ਭਰਾ ਕਸ਼ਯਪ ਦੇ ਦੀ ਪਤਨੀ, ਉਹਨੂੰ ਨੌਕਰੀ ਦੇਣ ਦਾ ਵੀ ਜਿਹੜਾ ਐਲਾਨ ਕੀਤਾ ਗਿਆ। ਦੋਸਤੋ, ਉਹਨਾਂ ਦੇ ਦੋ ਛੋਟੇ ਬੱਚੇ ਨੇ, ਇੱਕ ਧੀ ਤੇ ਇੱਕ ਬੇਟਾ। ਉਹਨਾਂ ਦਾ ਦੁੱਖ ਝੱਲਿਆ ਨਹੀਂ ਸੀ ਜਾਂਦਾ। ਕੱਲ੍ਹ ਜਦੋਂ ਉਹ ਕੈਮਰੇ ਦੇ ਸਾਹਮਣੇ ਰੋ ਰਹੇ ਸੀ, ਸੱਚੀ ਮੁੱਚੀ ਬਹੁਤ ਹੀ ਦੁਖਦਾਈ ਉਹ ਮੰਜ਼ਰ ਸੀ, ਜਿਹਨੂੰ ਦੇਖਣਾ ਹਰ ਕਿਸੇ ਮਤਲਬ ਪੱਥਰ ਦਿਲ ਬੰਦਾ ਹੀ ਹੋਏਗਾ ਜਿਹੜਾ ਨਹੀਂ ਰੋਇਆ ਹੈ ਉਹਨੂੰ ਦੇਖ ਕੇ, ਤੇ ਬਹੁਤ ਹੀ ਦੁਖਦਾਈ ਗੱਲ ਸੀ। ਬਾਕੀ ਲੋਕਾਂ ਨੂੰ ਆਮ ਤੌਰ ਤੇ ਉਹਨਾਂ ਦੀ ਖਾਤਰ ਲੋਕ ਬੋਲਦੇ ਵੀ ਨੇ, ਗੱਲ ਵੀ ਕਰਦੇ ਨੇ, ਪਰ ਪੱਤਰਕਾਰ ਭਾਈਚਾਰਾ ਜਿਹੜਾ ਉਹ ਇਸ ਮਾਮਲੇ 'ਚ ਬਹੁਤ ਯਤੀਮਾਂ ਵਾਂਗੂ ਗਿਣਿਆ ਜਾਂਦਾ, ਸਾਡੀ ਗੱਲ ਕਰਨ ਵਾਲਾ ਕੋਈ ਨਹੀਂ ਹੁੰਦਾ। ਸੋ ਇਸ ਕਰਕੇ ਅੱਜ ਅਸੀਂ ਜਿਹੜੇ ਰਾਏਕੋਟ ਦੇ ਪੱਤਰਕਾਰ ਆ ਉਹ ਇਸ ਲਈ ਮੈਦਾਨ 'ਚ ਆਏ ਜੀ।
ਸਰ, ਮੁਆਵਜ਼ਾ ਮਿਲਣ ਤੋਂ ਬਾਅਦ ਵੀ ਕੀ ਲੜਾਈ ਇਹ ਜਾਰੀ ਰਹੂਗੀ?
ਬਿਲਕੁਲ ਜਾਰੀ ਰਹੇਗੀ। ਉਹਨਾਂ ਨੂੰ ਜਿਹੜਾ ਉਹਨਾਂ ਦੇ ਜਿਹੜੇ ਕਾਤਲਾਂ ਨੂੰ ਉਹਨਾਂ ਦੇ ਅੰਜਾਮ ਤੱਕ, ਉਹਨਾਂ ਨੂੰ ਸਖਤ ਸਜ਼ਾਵਾਂ ਦਿਵਾਉਣ ਤੱਕ ਇਹ ਲੜਾਈ ਜਾਰੀ ਰੱਖਾਂਗੇ।
ਜਿਹੜੀ ਇਹ ਸਰਕਾਰ ਆ ਕੇਂਦਰ ਦੀ, ਲਗਾਤਾਰ ਸਾਲ ਤੋਂ ਉੱਪਰ ਹੋ ਗਏ ਕਿਸਾਨ ਵੀ ਰੁਲ ਰਹੇ ਨੇ। ਅੱਗੇ ਕਿਸਾਨਾਂ ਦਾ ਲਗਾਤਾਰ ਹਮਲਾ ਕਰਕੇ ਇਹਨਾਂ ਨੇ ਕਿਸਾਨਾਂ ਦੀ ਜਾਨਾਂ ਲਈਆਂ, ਸੱਤ ਸੌ ਅੱਠ ਸੌ ਗਰੀਬ ਕਿਸਾਨ ਮਰ ਚੁੱਕਿਆ। ਇਹ ਹੁਣ ਜਿਹੜੇ ਪੱਤਰਕਾਰਾਂ ਦੇ ਵੀ ਜਿਹੜੇ ਇੰਟਰਵਿਊ ਲੈਣ ਜਾਂਦੇ ਆ ਕਿਸਾਨਾਂ ਦੀ, ਉਹਨਾਂ ਦੇ ਹਮਲਾ ਕਰਨ ਲੱਗੇ, ਗੱਡੀਆਂ ਚੜਾਉਣ ਲੱਗੇ। ਅਸੀਂ ਕੇਂਦਰ ਸਰਕਾਰ ਦੀ ਤੇ ਜੋਗੀ ਸਰਕਾਰ ਦੀ ਨਿੰਦਾ ਕਰਦੇ ਹਾਂ। ਜਿਹੜੇ ਪਰਿਵਾਰ ਆ ਜਿਹਨਾਂ ਨੂੰ ਉਹਨੂੰ ਤੁਰੰਤ ਜਿਹੜਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ, ਜਿਹੜੇ ਦੋਸ਼ੀ ਨੇ ਉਹ ਤੁਰੰਤ ਗ੍ਰਿਫਤਾਰ ਕਰਨੇ ਚਾਹੀਦੇ ਆ। ਜਿਹੜੇ ਪਰਿਵਾਰਾਂ ਦੇ ਜੀਅ ਚਲੇ ਗਏ, ਉਹਨਾਂ ਦੀ ਸਰਕਾਰ ਜਿਹੜੇ ਮੁ- ਮੁਲਜ਼ਮ ਆ ਉਹ ਫੜ ਕੇ ਜਲਦੀ ਤੋਂ ਜਲਦੀ ਜਿਹੜਾ ਕੋਰਟਾਂ ਵਿੱਚ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਘੱਟੋ ਘੱਟ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜਿਹੜਾ ਇਹਨਾਂ ਨੇ ਕਿਸਾਨਾਂ ਦੇ ਤੇ ਪੱਤਰਕਾਰਾਂ ਦੇ ਕਾਤਲਾਂ ਨਾਲ ਹਮਲਾ ਕੀਤਾ, ਇਹਦੀ ਨਿੰਦਾ ਕਰਦੇ ਹਾਂ ਸੀਆਈਡੀਜੀ ਵੱਲੋਂ। ਇਹ ਜਿਹੜੀ ਪੁਰਜੋਰ ਜਿਹੜੀ ਲਗਾਤਾਰ ਕਿਸਾਨ ਮੂਵਮੈਂਟ ਜੀ ਨਾਲ ਜਿਹੜੀ ਆ ਜਿਹੜਾ ਪ੍ਰੋਟੈਸਟ ਕੀਤਾ ਪੱਤਰਕਾਰ ਭਾਈਚਾਰੇ ਨੇ, ਅਸੀਂ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਲੜਾਂਗੇ। ਹੋਰ ਵੀ ਕਿਤੇ ਲੜਨਾ ਪਿਆ ਸਾਨੂੰ ਇਹਨਾਂ ਦੇ ਨਾਲ, ਜਿੱਥੇ ਵੀ ਤੱਕ ਲੜਨਾ ਪਿਆ ਅਸੀਂ ਸੰਘਰਸ਼ ਦੇ ਨਾਲ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਲੜਾਂਗੇ ਨਾਲ।
ਇਹ ਸਾਡੇ ਕੋਲ ਇੱਕ ਪ੍ਰੋਟੈਸਟ ਕੀਤਾ ਗਿਆ ਸੀ ਜੋ ਬੀਤੇ ਦਿਨੀ Lakhimpur Kheri ਦੇ ਵਿੱਚ ਇੱਕ ਭਾਜਪਾ ਆਗੂ ਦੇ ਮੁੰਡੇ ਵੱਲੋਂ ਜੋ ਕਤਲੇਆਮ ਕੀਤਾ ਗਿਆ ਕਿਸਾਨਾਂ ਦਾ, ਉਹਦੇ 'ਚ ਇੱਕ ਪੱਤਰਕਾਰ ਨੂੰ ਵੀ ਸ਼ਹੀਦ ਕੀਤਾ ਗਿਆ ਸੀਗਾ। ਉਸ ਦੇ ਰੋਸ ਵਜੋਂ ਅੱਜ ਰਾਏਕੋਟ ਸ਼ਹਿਰ ਦੇ ਵਿੱਚ press club Raikot sub division ਵੱਲੋਂ ਇਹ ਪ੍ਰੋਟੈਸਟ ਕੀਤਾ ਗਿਆ ਔਰ ਉਸ ਸ਼ਹੀਦ raman kashyap ਨੂੰ ਕੈਂਡਲ ਮਾਰਚ ਕਰਕੇ ਸ਼ਰਧਾਂਜਲੀ ਭੇਟ ਕੀਤੀ ਗਈ ਹੈ। ਅਸੀਂ ਇੱਥੇ ਕਹਿਣਾ ਚਾਹੁੰਦੇ ਹਾਂ ਵੀ ਜੋ ਦੇਸ਼ ਦੇ ਹਾਲਾਤ ਨੇ, ਉਹਨਾਂ ਦੇ ਵਿੱਚ ਪੱਤਰਕਾਰਾਂ ਦੀ ਜੋ ਸੁਰੱਖਿਆ ਬਹੁਤ ਖਤਰੇ 'ਚ ਆ ਔਰ ਸਰਕਾਰ ਨੂੰ ਇਸ ਚੀਜ਼ ਬਾਰੇ ਜ਼ਰੂਰ ਸੋਚਣਾ ਚਾਹੀਦਾ ਵੀ ਜੋ ਸਮਾਜ ਦਾ ਇੱਕ ਚੌਥਾ ਥੰਮ੍ਹ ਆ ਔਰ ਲੋਕਾਂ ਦੀ ਆਵਾਜ਼ ਨੂੰ ਸਰਕਾਰਾਂ ਦੁਆਰੇ ਪਹੁੰਚਾਉਣ ਦਾ ਕੰਮ ਕਰਦੇ ਨੇ, ਉਹਨਾਂ ਦੀ ਸੁਰੱਖਿਆ ਬਾਰੇ ਸਰਕਾਰ ਨੂੰ ਜ਼ਰੂਰ ਗੰਭੀਰਤਾ ਨਾਲ ਸੋਚਣਾ ਚਾਹੀਦਾ। raman kashyap ਦੇ ਨਾਲ ਜੋ ਘਟਨਾ ਵਾਪਰੀ ਆ, ਉਹ ਕਿਸੇ ਵੀ ਪੱਤਰਕਾਰ ਨਾਲ ਵਾਪਰ ਸਕਦੀ ਆ। ਇਹਦੇ ਲਈ ਸਾਨੂੰ ਪੱਤਰਕਾਰਾਂ ਨੂੰ ਵੀ ਇਕਜੁੱਟ ਹੋ ਕੇ ਆਪਣੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਾਉਣੀ ਚਾਹੀਦੀ ਆ। ਜਿਸ ਆਗੂ ਦੇ ਮੁੰਡੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਔਰ ਪੱਤਰਕਾਰ ਦੇ ਪਰਿਵਾਰ ਨੂੰ ਬਣਦਾ ਮੁਆਵਜ਼ਾ ਤੇ ਸਰਕਾਰੀ ਨੌਕਰੀ ਲਾਜ਼ਮੀ ਤੌਰ ਤੇ ਸਰਕਾਰ ਨੂੰ ਦਿੱਤੀ ਜਾਣੀ, ਸਾਡੀ ਇਹ ਮੰਗ ਹੈ ਔਰ ਅਸੀਂ ਇਹਦੇ ਲਈ ਦਿਨ ਰਾਤ ਇਸੇ ਤਰੀਕੇ ਨਾਲ ਸੰਘਰਸ਼ ਕਰਦੇ ਰਹਾਂਗੇ।
ਰਾਏਕੋਟ ਤੋਂ ਗੁਰਜੀਤ ਸਿੰਘ ਦੀ ਰਿਪੋਰਟ।